ਫਸਾਈ ਖੜੇ ਆ ਵਿੱਚ ਮੋਟਰਸਾਈਕਲ, ਔਰ ਮੋਟਰਸਾਈਕਲ ਤੇ ਬਣਾਇਆ ਹੋਇਆ ਇਹਨਾਂ ਨੇ ਆ ਘਰੁੱਕਾ ਜਿਹਾ। ਲੜਨਗੇ ਲੱਗਦਾ ਇਹ, ਉਹ ਵੇ ਹੁਣ ਲੜਨਗੇ ਲੱਗਦਾ ਵੇ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਵੈਸਟ ਬੰਗਾਲ ਦੇ ਜਿਹੜਾ Asansol ਸ਼ਹਿਰ ਲੈ ਕੇ ਆਏ ਹੋਏ ਆ ਤੇ ਇੱਥੋਂ ਦਾ ਆਪਾਂ ਤੁਹਾਨੂੰ ਰੰਗ ਢੰਗ ਵਿਖਾਵਾਂਗੇ। ਤੇ ਤੁਸੀਂ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਤੇ ਵੀਡੀਓ ਨੂੰ ਹਾਈਪ ਜਰੂਰ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਸ਼ਹਿਰ ਦੇ ਅੰਦਰ। ਇਹ ਰੇਲਵੇ ਸਟੇਸ਼ਨ ਤੋਂ ਨਿਕਲ ਕੇ ਬਾਹਰ ਜਾਣ ਵਾਲਾ ਰਸਤਾ ਵਾ, ਜਦੋਂ ਆਪਾਂ Asansol ਸਟੇਸ਼ਨ ਤੋਂ ਨਿਕਲਦੇ ਹਾਂ ਤੇ ਇਹਦੇ ਸਾਹਮਣੇ ਹੀ ਬੱਸਾਂ ਬੁੱਸਾਂ ਖੜੀਆਂ ਹੁੰਦੀਆਂ ਤੇ ਆਟੋ ਦਾ ਤੁਹਾਨੂੰ ਜਿਹੜੇ ਜੇ ਤੁਸੀਂ ਕਿਸੇ ਪਾਸੇ ਜਾਣਾ ਤਾਂ ਉਹ ਤੁਹਾਨੂੰ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ ਅੱਗੋਂ ਮਿਲ ਜਾਣਗੇ। ਇੱਧਰਲੇ ਪਾਸੇ ਪਾਰਕਿੰਗ ਬਣੀ ਹੋਈ ਆ, ਇਹ ਬਣੀ ਹੋਈ ਆ ਮੋਟਰਸਾਈਕਲਾਂ ਦੀ। ਤੇ ਆਹ ਵੇਖੋ, ਇੱਧਰਲੇ ਪਾਸੇ ਸਾਰੇ ਟੋਟੋ ਆ ਇਹ ਖੜੇ ਹੋਏ। ਤੇ ਇੱਥੋਂ ਤੁਹਾਨੂੰ ਇੱਕ ਪਾਸੇ ਨੂੰ ਜਿਹੜੀਆਂ ਬੱਸਾਂ, ਟੋਟੋ ਮਿਲ ਜਾਣਗੇ। ਇਹ ਹੈਗਾ ਜਿਹੜਾ ਸਟੇਸ਼ਨ ਰੋਡ ਤੇ ਉਹ ਸਾਹਮਣੇ ਜਿਹੜਾ ਰੇਲਵੇ ਸਟੇਸ਼ਨ ਰਹਿ ਗਿਆ। ਤੇ ਆਪਾਂ ਇਧਰਲੇ ਪਾਸੇ ਵੀ ਜਿਹੜਾ ਤੁਹਾਨੂੰ ਦਿਖਾਉਣੇ ਆ Asansol ਸ਼ਹਿਰ ਦਾ ਜਿਹੜਾ ਮੇਨ ਬਾਜ਼ਾਰ ਆ। ਇਧਰਲੇ ਪਾਸੇ ਕਈ ਆ ਜਿਹੜੇ ਝੋਲੇ ਰੱਖੀ ਬੈਠੇ, ਝੋਲੇ ਵੇਚਣ ਵਾਸਤੇ ਵੀ ਇੱਥੇ ਪਏ ਤੁਹਾਨੂੰ ਮਿਲ ਜਾਣਗੇ, ਜਿੱਥੋਂ 5-5, 7-7 ਰੁਪਈਆਂ ਦੇ ਮਿਲ ਜਾਂਦੇ ਇੱਥੋਂ। ਮਾਤਾ ਦਾ ਇਧਰ ਮੰਦਿਰ ਬਣਿਆ ਹੋਇਆ ਵਾ ਤੇ ਫਲ ਫਰੂਟ ਵਾਲੀਆਂ ਰੇਹੜੀਆਂ ਜਿਵੇਂ ਆਪਣੇ ਪੰਜਾਬ 'ਚ ਹੁੰਦੀਆਂ, ਉਵੇਂ ਹੀ ਸੜਕਾਂ ਤੇ ਲਾਈਆਂ ਤੁਹਾਨੂੰ ਧੁੱਪੇ ਹੀ ਇਹ ਜਿਹੜੇ ਬੈਠੇ ਮਿਲ ਜਾਣਗੇ। ਆ ਸਾਹਮਣੇ ਆ ਗਿਆ ਘੰਟਾ ਘਰ ਚੌਂਕ ਤੇ ਮੇਨ ਬਾਜ਼ਾਰ ਜਿਹੜਾ ਸਾਹਮਣੇ ਆ, ਸਾਰਾ ਮੇਨ ਬਾਜ਼ਾਰ ਹੀ। ਇਧਰਲੇ ਪਾਸੇ ਅੱਗੇ ਆਪਾਂ ਜਾਂਦੇ ਆ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਥੋਂ ਦਾ ਕੀ ਰੰਗ ਢੰਗ ਆ ਮੇਨ ਬਾਜ਼ਾਰ ਦਾ ਜਿਹੜਾ। ਇੱਥੋਂ ਆਪਾਂ ਗਲੀ ਦੇ ਵਿੱਚ ਵੜਾਂਗੇ। ਇਧਰਲੇ ਪਾਸੇ ਜਿਹੜੀਆਂ ਇਹ ਸਾਰੀਆਂ ਸੜਕ ਦੇ ਨਾਲ ਨਾਲ ਮੇਨ ਬਾਜ਼ਾਰ ਆ ਤੇ ਇਹਦੇ ਨਾਲ ਜਿਹੜੀਆਂ ਕੱਪੜੇ ਦੀਆਂ ਦੁਕਾਨਾਂ ਇਹ ਲੱਗੀਆਂ ਹੋਈਆਂ ਤੇ ਨਾਲ ਹੀ ਸਾਹਮਣੇ ਇਹਨਾਂ ਦੇ ਵੱਡੇ ਵੱਡੇ ਸ਼ੋਰੂਮ ਵੀ ਹੈਗੇ ਆ ਤੇ ਸਾਹਮਣੇ ਨਿੱਕੀਆਂ ਨਿੱਕੀਆਂ ਦੁਕਾਨਾਂ ਬਣਾਈਆਂ ਹੋਈਆਂ। ਰਲਵਾਂ ਮਿਲਵਾਂ ਸਮਾਨ ਸਾਰਾ ਹੈਗਾ। ਇੱਥੋਂ ਫਲਾਂ ਫਰੂਟਾਂ ਵਾਲੀਆਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ ਸਾਰੀਆਂ। ਤੇ ਮੁਸਲਮਾਨ ਭਾਈਚਾਰਾ ਤੇ ਹਿੰਦੂ ਲੋਕਾਂ ਦਾ ਜਿਹੜਾ ਇੱਥੇ ਰਹਿਣ ਬਸੇਰਾ ਜ਼ਿਆਦਾ ਵਾ ਪੱਛਮੀ ਬੰਗਾਲ ਦੇ ਵਿੱਚ। ਇਹ ਵਧੀਆ ਬਾਜ਼ਾਰ ਆ, ਯਾਨੀ ਕਿ ਇੱਥੇ ਜਿਵੇਂ ਆਪਣੇ ਪੰਜਾਬ ਦੇ ਵਿੱਚ ਚੌੜਾ ਬਾਜ਼ਾਰ ਨਹੀਂ, ਤੇ ਉਵੇਂ ਕੱਪੜੇ ਵਾਲਾ ਕੰਮ ਜ਼ਿਆਦਾ ਇੱਥੇ ਹੈਗਾ ਵਾ। ਨਿੱਕੀਆਂ ਨਿੱਕੀਆਂ ਸ਼ੋਪਾਂ 'ਚ ਸਾਰਾ ਕੁਝ ਸਮਾਨ ਰੱਖੀ ਬੈਠੇ। ਇੱਧਰਲੇ ਪਾਸੇ ਦੇਖੋ, ਇੱਧਰਲੇ ਪਾਸੇ ਆ ਲੋਟਰੀ ਵਾਲੇ ਬੈਠੇ ਆ।
ਇਹ ਜਿਹੜਾ ਮੇਨ ਬਾਜ਼ਾਰ ਆ, ਇਹ ਪੀਪਲ ਗਲੀ ਬੋਲਦੇ ਇਹਨੂੰ। ਤੇ ਪੀਪਲ ਗਲੀ ਦਾ ਜਿਹੜਾ ਇਹ ਮੇਨ ਬਾਜ਼ਾਰ ਆ, ਜਿਹਦੇ ਵਿੱਚ ਤੁਹਾਨੂੰ ਆਪਾਂ ਇਸ ਵਕਤ ਨਜ਼ਾਰਾ ਵਿਖਾ ਰਹੇ ਆ ਨਾ ਇਹ ਬਾਜ਼ਾਰ ਦਾ। ਕੱਪੜਾ ਤਾਂ ਬਹੁਤ ਜ਼ਿਆਦਾ ਹੀ ਰੱਖੀ ਬੈਠੇ, ਕਿਉਂਕਿ ਇੱਧਰਲੇ ਲੋਕ ਜਾਂ ਤਾਂ ਖਾਣ ਪੀਣ ਦੇ ਸ਼ੌਕੀਨ ਆ ਜਾਂ ਫਿਰ ਪਾਉਣ ਦੇ। ਵੱਡੀਆਂ ਵੱਡੀਆਂ ਚੀਜ਼ਾਂ ਲੈਣ ਦੇ ਤਾਂ ਇਹ ਘੱਟ ਸ਼ੌਕੀਨ ਆ, ਜਿਹਨੇ ਇਹਨਾਂ ਨੂੰ ਜ਼ਿਆਦਾ ਚੀਜ਼ਾਂ ਪਾ ਪੂ ਕੇ ਖੁਸ਼ ਹੀ ਆ, ਕੱਪੜੇ ਕੁੱਪੜੇ ਵਧੀਆ। ਤੇ ਵਿੱਚ ਹੀ ਇਹਦੇ ਬਣਿਆ ਹੋਇਆ ਹੋਟਲ। ਤੇ ਇਦੋਂ ਅੱਗੇ ਜਿਹੜਾ ਗਾਂਜਾਂ ਗਲੀ ਬਾਜ਼ਾਰ ਆਊਗਾ ਤੇ ਉਸ ਤੋਂ ਅੱਗੇ ਜਿਹੜਾ ਬੱਸ ਸਟੈਂਡ ਆ ਜਾਣਾ ਵਾ। ਇਧਰਲੇ ਪਾਸੇ ਹੈਗਾ ਜਿਹੜਾ ਇਹ ਗਾਂਜਾਂ ਗਲੀ ਬਾਜ਼ਾਰ, ਤੇ ਇਹਦੇ ਵਿੱਚ ਭੀੜ ਬਹੁਤ ਆ। ਫਸਾਈ ਖੜਿਆ ਵਿੱਚ ਮੋਟਰਸਾਈਕਲ, ਅਗਲੇ ਮੋਟਰਸਾਈਕਲ ਤੇ ਬਣਾਇਆ ਹੋਇਆ ਇਹਨਾਂ ਨੇ ਆ ਘਰੁੱਕਾ ਜਿਹਾ, ਲੜਨਗੇ ਲੱਗਦਾ ਇਹ ਉਹ ਹੋਵੇ, ਹੁਣ ਲੜਨਗੇ ਲੱਗਦਾ ਹੋਵੇ। ਗਲੀ ਭੀੜੀ ਆ ਤੇ ਪੰਗਾ ਰਿਕਸ਼ੇ ਵਾਲੇ ਲਈ ਬੈਠੇ ਆ ਵਿੱਚ, ਔਖਾ ਹੀ ਆ ਲੰਘਣਾ ਵਾ। ਦੇਖਦੇ ਆ ਆਪਾਂ ਤਾਂ ਲੰਘ ਜੂਗੇ, ਇਹ ਤਾਂ ਖੜੇ ਰਹਿਣਗੇ ਪਤਾ ਨਹੀਂ ਕਿੰਨਾ ਟਾਈਮ ਆ। ਇੱਕ ਮੂਹਰੇ ਲਾਈ ਖੜਾ, ਆਹ ਦੇਖੋ। ਇੱਕ ਦੂਜੇ ਨੂੰ ਕਹੀ ਜਾਂਦੇ ਆ ਤੇ ਜਦੋਂ ਚੌੜੇ ਗਲੀ ਵਿੱਚ ਦੀ ਲੈ ਆਉਣ ਤਾਂ ਚੰਗਾ ਨਹੀਂ। ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚ ਯਾਰ ਹੈਂ ਬਾਜ਼ਾਰ ਆ, ਦੁਕਾਨਾਂ ਖੋਲੀਆਂ ਹੋਈਆਂ। ਇੱਧਰਲੇ ਪਾਸੇ ਵੇਖੋ, ਇੱਧਰਲੇ ਪਾਸੇ ਵੀ ਆਪਾਂ ਅਗਲੇ ਪਾਸੇ ਹੀ ਲੰਘਦੇ ਆ, ਜੇ ਕਿਸੇ ਪਾਸੇ ਲੰਘਿਆ ਜਾਵੇ ਤਾਂ। ਪੱਛਮ ਵਾਲੀਆਂ ਦੁਕਾਨਾਂ ਆਵੇ। ਇੱਧਰਲੇ ਪਾਸੇ ਲੋਕ ਖੋਖੇ ਜਿਹੇ ਰੱਖ ਕੇ ਜਿਹੜਾ ਦੁਕਾਨਦਾਰੀ ਆਪਦੀ ਚਲਾਈ ਜਾਂਦੇ ਆ ਨਾ। ਤੇ ਜ਼ਿਆਦਾਤਰ ਛੋਟੇ ਹਾਥੀ ਤੇ ਆ ਟੋਟੋ ਜਿਹੇ ਜ਼ਿਆਦਾ ਚੱਲਦੇ ਆ, ਯਾਨੀ ਕਿ ਆਹ ਜਿਹੜੇ ਆਪਣੇ ਬੈਟਰੀ ਵਾਲੇ ਰਿਕਸ਼ੇ। ਉਧਰ ਬੱਕਰਾ ਕਟਾਈ ਦਾ ਕੰਮ, ਮੀਟ ਮੂਟ ਵਾਲਾ ਜਿਹੜਾ ਵੱਢੀ ਜਾਂਦੇ ਆ ਜਿਹੜਾ ਹਟਨ ਰੋਡ ਤੇ ਆ ਟੰਗੇ ਪਏ ਆ ਵੱਢ ਵੱਢ ਕੇ ਬੱਕਰੇ। ਹਰ ਪਾਸੇ ਜਾਮ। ਆਹ ਦੇਖੋ ਇਧਰਲੇ ਪਾਸੇ ਵੀ ਜਿਹੜਾ ਫਸਾਈ ਖੜੇ ਆ ਇਹ ਸਾਰੇ ਟੋਟੋ ਜਿਹੇ ਆਪਦੇ ਵਿੱਚ।
ਇੱਥੇ ਚਾਹ ਪੀਣੇ ਆ। ਇਹ ਕਿਤਨੇ ਭਈਆ ਚਾय?
छोटा ना बड़ा?
बड़ा कितने का, छोटा कितने?
बड़ा 10 का है, छोटा 6 का है।
ਨਹੀਂ ਨਹੀਂ, ਬੜਾ ਦਿਓ, ਬੜਾ ਠੀਕ ਚਲੇਗਾ। ਇਹਦੇ ਵਿੱਚ ਮਿੱਟੀ ਦਾ ਭਾਂਡਾ ਇਹ, ਆਪਾਂ ਇਹਨੂੰ ਕੁੱਲੜ ਕਹਿ ਦਿੰਦੇ ਆ, ਉਹ ਚ ਬਣਾਉਂਦੇ, ਬਹੁਤ ਵਧੀਆ ਸਵਾਦ ਲੱਗਦੀ ਚਾਹ ਇਹ। ਇਹਦੇ ਚ ਵੀ ਚਾਹ ਪੀਣ ਦਾ ਜਿਹੜਾ ਸਵਾਦ ਵੱਖਰਾ ਹੀ ਆ। ਚਾਹ ਦਾ ਥੋੜੀ ਜਿਹੀ 10 ਰੁਪਈਆਂ ਦੀ ਚਾਹ ਦਿੱਤੀ ਆਪਾਂ ਨੂੰ, ਪਰ ਚਾਹ ਜਿਹੜੀ ਸਵਾਦ ਹੁੰਦੀ ਇਹਦੇ ਵਿੱਚ। ਇੱਥੇ ਸਾਹਮਣੇ ਆ ਗਿਆ ਜਿਹੜਾ Asansol ਦਾ ਬੱਸ ਸਟੈਂਡ। ਇਹ ਹੈਗਾ ਬੱਸ ਸਟੈਂਡ ਤੇ ਇੱਥੋਂ ਦੀਆਂ ਬੱਸਾਂ ਵੇਖ ਲਓ, ਆਹ ਨਿੱਕੀਆਂ ਨਿੱਕੀਆਂ ਬੱਸਾਂ ਇਹ ਮਿੰਨੀਆਂ ਜਿਹੀਆਂ। ਇਹ ਕਾਊਂਟਰ ਬਣੇ ਹੋਏ ਆ ਤੇ ਕਾਊਂਟਰ ਤੇ ਜਿਹੜੀ ਬੱਸ ਲੱਗੀ ਹੋਈ ਆ, ਜਿਵੇਂ ਆਪਣੇ ਤਾਂ ਬੈਕ ਕਰਕੇ ਲਾਉਂਦੇ ਬੱਸਾਂ ਨਾ, ਤੇ ਸਿੱਧਾ ਮੂੰਹ ਕਰਕੇ ਜਿਹੜਾ ਬੱਸ ਸਟੈਂਡ ਦਾ ਲਾਉਂਦੇ ਆ। ਛੋਟੀਆਂ ਬੱਸਾਂ ਨਿੱਕੀਆਂ ਇਹ। ਜ਼ਿਆਦਾਤਰ ਰੰਗ ਬੱਸਾਂ ਦੇ ਜਿਹੜਾ ਲਾਲ ਤੇ ਪੀਲਾ ਹੀ ਆ। ਇਹ ਜਿਹੜਾ ਸਿਟੀ ਦਾ ਬੱਸ ਸਟੈਂਡ ਆ Asansol ਸ਼ਹਿਰ ਦਾ। ਸਾਰੇ ਬੱਸ ਸਟੈਂਡ ਦੇ ਵਿੱਚ ਇੱਕ ਬੱਸ ਜਿਹੜੀ ਆਪਾਂ ਨੂੰ ਮਿਲੀ ਆ, ਜਿਹੜੀ ਏਸੀ ਆ। ਇਧਰਲੇ ਪਾਸੇ ਜਿਹੜਾ ਬੱਸ ਸਟੈਂਡ ਬਣਿਆ ਹੋਇਆ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਇੱਥੇ ਜਿਹੜੀ ਚਰਚ ਬਣੀ ਹੋਈ ਆ, ਜਿਹੜੀ 1927 ਦੇ ਵਿੱਚ ਲਗਭਗ ਜਿਹੜੀ ਬਣੀ ਹੋਈ ਆ ਤੇ ਇਹਨੂੰ ਵੀ ਜਿਹੜਾ 100 ਸਾਲ ਹੋ ਗਿਆ ਵਾ ਤੇ ਇਸ ਚਰਚ ਨੂੰ ਬਣੀ ਨੂੰ ਹੋਈ ਨੂੰ। ਤੇ ਇੱਥੇ ਜਿਹੜਾ ਉਹਨਾਂ ਦਾ ਆ ਸਾਹਮਣੇ ਇੰਗਲਿਸ਼ ਦੇ ਵਿੱਚ ਨਾਮ ਲਿਖਿਆ ਹੋਇਆ ਵਾ ਹਨਾ, ਤੇ ਸ਼ਹਿਰ ਦਾ ਨਾਮ ਲਿਖਿਆ ਹੋਇਆ ਵਾ। ਤੇ ਇਹਦੇ ਨਾਲ ਹੀ ਜਿਹੜਾ ਸਾਹਮਣੇ ਹੈਗਾ ਬੱਸ ਸਟੈਂਡ ਤੇ ਇਧਰਲੇ ਪਾਸੇ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ। ਤੇ ਇੱਥੇ ਆ ਪੱਥਰ ਜਿਹੇ ਰੱਖੇ ਹੋਏ ਆ ਚਰਚ ਦੇ ਵਿੱਚ, ਤਾਂ ਪੱਥਰ ਦੇ ਵਿੱਚ ਆ ਸੀਸਾ ਲਾ ਕੇ ਤੇ ਇਹਦੇ ਵਿੱਚ ਸ਼ਾਇਦ ਇਹਨਾਂ ਦਾ ਕੋਈ ਧਰਮ ਦਾ ਜਿਹੜਾ ਕਿਸੇ ਮਾਈ ਬੀਬੀ ਦੀ ਜਿਹੜੀ ਵਿੱਚ ਫੋਟੋ ਲਾਈ ਹੋਈ ਆ, ਮੂਰਤੀ ਬਣਾ ਕੇ ਰੱਖੀ ਹੋਈ ਆ। ਇਸ ਵਕਤ ਆਪਾਂ ਹੈਗੇ ਆ ਸਟੇਸ਼ਨ ਰੋਡ ਤੇ, ਬਿਲਕੁਲ ਜਿਹੜਾ ਸਟੇਸ਼ਨ ਦੇ ਨਾਲ ਲੱਗਦਾ ਹੀ ਰੋਡ ਆ ਤੇ ਸਾਫ਼ ਸਫਾਈ ਵੱਲੋਂ ਵੀ ਜਿਹੜਾ ਰੋਡ ਇਹ ਵਧੀਆ ਬਣਿਆ ਹੋਇਆ ਵਾ। ਤੇ ਇਹਦੇ ਨਾਲ ਹੀ ਜਿਹੜਾ ਬਸ ਅੱਧਾ ਕੁ ਕਿਲੋਮੀਟਰ ਹੋਰ ਦੂਰ ਸਟੇਸ਼ਨ ਆ ਜਾਊਗਾ। ਇੱਕ ਗੱਲ ਇਹਨਾਂ ਲੋਕਾਂ ਦੀ, ਜਿੱਥੇ ਜੀ ਕਰਦਾ ਉੱਥੇ ਇਹ ਪਰਨਾ ਜਿਹਾ ਵਿਛਾਉਂਦੇ ਆ ਤੇ ਆਪਦਾ ਪੈ ਜਾਂਦੇ ਆ, ਆਰਾਮ ਕਰ ਲੈਂਦੇ ਆ। ਤੇ ਇੱਧਰਲੇ ਪਾਸੇ ਨੂੰ ਆਪਾਂ ਜਾਣਾ ਬੈਕ ਸਾਈਡ, ਇੱਧਰਲੇ ਪਾਸੇ ਜਿਹੜਾ ਰੇਲਵੇ ਸਟੇਸ਼ਨ ਆ। ਇੱਥੇ ਵੀ ਇੱਕ ਬ੍ਰਿਜ ਬਣਿਆ ਹੋਇਆ ਵਾ, ਇਹਦੇ ਉੱਪਰ ਦੀ ਵੀ ਟ੍ਰੇਨ ਲੰਘਦੀ ਆ।
ਇੱਥੋਂ ਐਂਟਰੀ ਕਰਦੇ ਹਾਂ ਆਪਾਂ ਆਸਨਸੋਲ ਸਟੇਸ਼ਨ ਦੀ। ਇੱਥੇ ਜਿਹੜਾ ਆਪਾਂ ਅੱਜ ਦਾ ਵਲੌਗ ਆ ਉਹ ਸਮਾਪਤ ਕਰਦੇ ਆ ਤੇ ਕੱਲ ਨੂੰ ਫਿਰ ਆਪਾਂ ਇੱਕ ਨਵੇਂ ਵਲੌਗ ਦੇ ਨਾਲ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।